ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਦੁਨੀਆ ਨਫ਼ਰਤ ਨਾਲ ਭਰ ਗਈ ਹੋਵੇ, ਜਿਸ ਵੇਲੇ ਪਿਆਰ ਸਿਰਫ਼ ਕਿਤਾਬਾਂ ਵਿੱਚ ਲਿਖਿਆ ਮਿਲੇ, ਜਿਸ ਵੇਲੇ ਮਾਂ ਦੀ ਮਮਤਾ ਵੀ ਪੈਸਿਆਂ ਤੋਂ ਘੱਟ ਹੋ ਜਾਵੇ, ਉਹ ਸਮਾਂ Guru Gobind Singh ਜੀ ਨੇ 100 ਸਾਖੀ ਵਿੱਚ ਪਹਿਲਾਂ ਹੀ ਵੇਖ ਲਿਆ ਸੀ। Guru Gobind Singh ਜੀ ਨੇ ਆਪਣੇ ਜੀਵਨ ਦੌਰਾਨ ਨਾ ਸਿਰਫ਼ ਬਹਾਦਰੀ ਨਾਲ ਧਰਮ ਦੀ ਰਾਖੀ ਕੀਤੀ, ਬਲਕਿ ਉਹ ਅਕਾਲ ਪੁਰਖ ਦੇ ਦਰ 'ਚੋਂ ਮਿਲੇ ਗਿਆਨ ਨਾਲ ਭਵਿੱਖ ਦੀਆਂ ਅਜਿਹੀਆਂ ਗੱਲਾਂ ਕਰ ਗਏ ਜੋ ਅੱਜ ਵੀ ਕੰਬਾ ਦਿੰਦੀਆਂ ਨੇ। ਉਹ ਸਾਖੀਆਂ ਜੋ 100 ਸਾਖੀ ਦੇ ਨਾਂ ਨਾਲ ਜਾਣੀਆਂ ਜਾਂਦੀਆਂ ਹਨ, ਉਹਨਾਂ ਵਿੱਚ ਇੱਕ ਵਿਸ਼ੇਸ਼ ਸਾਖੀ ਆਉਂਦੀ ਹੈ, ਜਦੋਂ ਮੋਹ ਭਰਮ ਬਣ ਜਾਵੇਗਾ, ਜਦੋਂ ਲੋਕ ਸੱਚ ਨੂੰ ਪਾਗਲ ਕਹਿਣ ਲੱਗਣਗੇ, ਉਸ ਵੇਲੇ ਧਰਤੀ ਹਿੱਲੇਗੀ ਅਤੇ ਅਸਮਾਨ ਅੱਗ ਉਗਲੇਗਾ। ਗੁਰੂ ਜੀ ਨੇ ਕਿਹਾ ਸੀ ਕਿ ਕਲਯੁਗ ਆਉਣ ਨਾਲ ਸਭ ਕੁਝ ਉਲਟ ਹੋ ਜਾਵੇਗਾ। ਸਾਧੂ ਝੂਠੇ ਹੋ ਜਾਣਗੇ, ਪਾਠ ਪੈਸਿਆਂ ਲਈ ਹੋਵੇਗਾ, ਗੁਰਦੁਆਰੇ ਰਾਜਨੀਤਿਕ ਦੇ ਕੇਂਦਰ ਬਣ ਜਾਣਗੇ, ਮਹਿਲਾ ਆਪਣੀ ਲਾਜ ਭੁੱਲ ਜਾਵੇਗੀ, ਪੁਰਖ ਆਪਣੀ ਮਰਿਆਦਾ। ਕਲਯੁਗ ਵਿੱਚ ਧਰਮ ਦੀ ਥਾਂ ਧੋਖਾ ਹੋਵੇਗਾ, ਰਿਸ਼ਤੇ ਨਾਤੇ ਪੈਸਿਆਂ ਦੀ ਡੋਰੀ ਨਾਲ ਬੰਨ੍ਹੇ ਜਾਣਗੇ, ਮਨੁੱਖ ਮਨੁੱਖ ਨੂੰ ਕੱਟੇਗਾ, ਪਰ ਉਹਨਾਂ ਦੀਆਂ ਅੱਖਾਂ ਵਿੱਚ ਹੱਸੀ ਹੋਵੇਗੀ। 100 ਸਾਖੀ ਵਿੱਚ ਇਹ ਭਵਿੱਖਬਾਣੀ ਗੁਰੂ ਜੀ ਨੇ ਕਿਹਾ ਹੈ, ਆਉਣ ਵਾਲੇ ਸਮੇਂ ਤੀਜੀ ਵੱਡੀ ਲੜਾਈ ਲਿਆਵੇਗੀ। ਇਹ ਲੜਾਈ ਨੁਕੀਲੇ ਹਥਿਆਰਾਂ ਨਾਲ ਨਹੀਂ, ਬਲਕਿ ਧਰਮ ਅਤੇ ਅਧਰਮ ਵਿੱਚ ਹੋਵੇਗੀ। ਇੱਕ ਸਮਾਂ ਆਵੇਗਾ ਜਦੋਂ ਪੱਛਮ ਅਤੇ ਪੂਰਬ ਟਕਰਾਉਣਗੇ, ਸੱਚਾਈ ਅਤੇ ਝੂਠ ਫੈਸਲਾ ਹੋਵੇਗਾ ਅਤੇ ਸਿਰਫ ਉਹੀ ਬਚੇਗਾ ਜੋ ਨਾਮ ਜਪੇਗਾ। ਪੰਜਾਬ, ਜਿੱਥੇ ਗੁਰੂ ਸਾਹਿਬ ਜੀ ਨੇ ਜਨਮ ਲਿਆ, ਉਸ ਧਰਤੀ ਲਈ ਵੀ ਗੁਰੂ ਜੀ ਨੇ ਭਵਿੱਖਬਾਣੀ ਕੀਤੀ। ਉਹ ਕਹਿੰਦੇ ਹਨ ਕਿ ਪੰਜਾਬ ਦੀ ਧਰਤੀ 'ਤੇ ਦੁਬਾਰਾ ਇੱਕ ਚਮਤਕਾਰ ਹੋਵੇਗਾ। ਪੰਜਾਬੀ ਨੌਜਵਾਨ ਜੋ ਅੱਜ ਬਰਬਾਦੀ ਵੱਲ ਵਧ ਰਹੇ ਹਨ, ਉਹਨਾਂ ਨੇ ਕਦੀ ਧਰਮ ਦੇ ਰਾਖੇ ਬਣ ਜਾਣਗੇ। ਜਦੋਂ ਪੰਜਾਬੀ ਆਪਣੇ ਮੂਲ ਵੱਲ ਮੁੜੇਗਾ, ਕਿਸਾਨ ਫਿਰ ਖੁਸ਼ਹਾਲ ਹੋਵੇਗਾ ਅਤੇ ਹਰ ਗਲੀ ਵਿੱਚ ਅਕਾਲ ਪੁਰਖ ਦਾ ਨਾਮ ਗੂੰਜੇਗਾ। ਗੁਰੂ ਜੀ ਨੇ ਕਿਹਾ ਕਿ ਕਲਯੁਗ ਦਾ ਅੰਤ ਵੱਲ ਅਕਾਲ ਪੁਰਖ ਖਾਸ ਰੂਪਾਂ ਵਿੱਚ ਧਰਤੀ 'ਤੇ ਆਪਣੀਆਂ ਫੌਜਾਂ ਭੇਜੇਗਾ। ਇਹ ਲੋਕ ਆਮ ਹੋਣਗੇ, ਪਰ ਉਹਨਾਂ ਦੇ ਅੰਦਰ ਖਾਸ ਜੋਤ ਹੋਵੇਗੀ। ਉਹ ਪਾਠ ਕਰਕੇ ਨਹੀਂ, ਸੇਵਾ ਕਰਕੇ ਨਹੀਂ ਪਰਚਮ ਲਹਿਰਾਉਣਗੇ। ਉਹ ਆਉਣਗੇ ਗੁਪਤ ਰੂਪਾਂ ਵਿੱਚ, ਨਾ ਉਹਨਾਂ ਕੋਲ ਰਾਜ ਹੋਵੇਗਾ, ਨਾ ਦਰਬਾਰ, ਪਰ ਉਹੀ ਧਰਤੀ ਨੂੰ ਬਚਾਉਣਗੇ। ਜਦੋਂ ਚਾਰੇ ਪਾਸੇ ਅਗਨੀ ਹੋਵੇਗੀ, ਪਾਣੀ ਵੀ ਜਲੇਗਾ, ਸੂਰਜ ਕਾਲਾ ਹੋ ਜਾਵੇਗਾ, ਉਸ ਵੇਲੇ ਅਕਾਲ ਪੁਰਖ ਦਾ ਨਵਾਂ ਹੁਕਮ ਹੋਵੇਗਾ। ਇਸ ਦਾ ਮਤਲਬ ਇਹ ਨਹੀਂ ਕਿ ਸੰਸਾਰ ਖਤਮ ਹੋ ਜਾਏਗਾ, ਸਗੋਂ ਇੱਕ ਨਵੀਂ ਦੁਨੀਆ ਦੀ ਸ਼ੁਰੂਆਤ ਹੋਵੇਗੀ, ਜਿੱਥੇ ਨਾ ਧਰਮ ਦਾ ਝਗੜਾ ਹੋਵੇਗਾ, ਨਾ ਰੰਗਾਂ ਦਾ, ਨਾ ਜਾਤ-ਪਾਤ ਦਾ। ਸਮਾਂ ਆ ਗਿਆ ਹੈ ਸਿਰਫ਼ ਪਾਠ ਕਰਨ ਦਾ ਨਹੀਂ, ਸਿਰਫ਼ ਗੱਲਾਂ ਕਰਨ ਦਾ ਨਹੀਂ, ਬਲਕਿ ਉਹ ਬਚਣ ਦਾ ਜਿਸਦਾ ਜ਼ਿਕਰ Guru Gobind Singh ਜੀ ਨੇ ਕੀਤਾ ਸੀ। ਜੋ ਧਰਮ ਦੇ ਰਾਖੇ ਹੋਣ, ਜੋ ਸੱਚ ਦੀ ਰਾਹੀ ਚੱਲਣ ਤੇ ਜੋ ਨਾਮ ਜਪ ਕੇ ਦੁਨੀਆ ਨੂੰ ਬਚਾਉਣ। ਤੁਸੀਂ ਵੀ ਹੋ ਸਕਦੇ ਹੋ। ਉੱਠੋ, ਜਾਗੋ ਅਤੇ ਆਪਣੀ ਜੋਤ ਨੂੰ ਕਰੋ, ਕਿਉਂਕਿ ਹੋ ਸਕਦਾ ਹੈ ਤੁਸੀਂ ਵੀ ਉਸ ਫੌਜ ਦਾ ਹਿੱਸਾ ਹੋ। ਅਜਿਹੀਆਂ ਵੀਡੀਓ ਹੋਰ ਵੀ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।